ਜੀ ਸਰ, ਹਾਂਜੀ।
ਹਾਂਜੀ ਸਰ, ਅੱਜ ਲੁਧਿਆਣੇ ਪਹੁੰਚੇ ਹੋ?
ਅ, ਜਿਹੜਾ ਸੈਲਫ ਹੈਲਪ ਗਰੁੱਪ ਹੈ ਜਿਹੜਾ ਵਿਮਨਸ ਦਾ ਐਫ ਪੀ ਓਜ਼, ਉਹਦੇ ਵਿੱਚ ਮੈਨੂੰ ਸ਼ਾਮਲ ਹੋਣ ਲਈ ਸੱਦਾ ਦਿੱਤਾ ਗਿਆ ਸੀ। ਉਹਦੇ ਵਿੱਚ ਮੈਂ ਆਇਆ, ਜਿੰਨਾ ਇਹ ਅ, ਸਾਡੀਆਂ ਸਤਿਕਾਰਯੋਗ ਭੈਣਾਂ ਨੇ ਅ, ਕਾਫੀ ਇਹਦੇ ਵਿੱਚ ਇਨਕਲਾਬ ਲਿਆਂਦਾ ਹੈ, ਆਪਣੇ ਕਾਰੋਬਾਰ ਅ, ਆਪਣੇ ਤੌਰ ਤੇ ਵਧਾਏ ਹੈ। ਉਹਨਾਂ ਨੂੰ ਵੇਖਣ ਲਈ, ਉਹਨਾਂ ਦੀ ਕੋਈ ਦੁੱਖ ਤਕਲੀਫ ਸੁਣ ਕੇ ਉਹਦੇ ਵਿੱਚ ਕੋਈ ਅਸੀਂ ਸਰਕਾਰ ਕਰ ਸਕਦੇ ਹਾਂ ਹਿੱਸਾ ਵਾ। ਜਿਹੜਾ ਸੈਲਫ ਹੈਲਪ ਗਰੁੱਪ ਹੈ
ਹਾਂਜੀ ਮੰਤਰੀ ਸਾਹਿਬ, ਲੁਧਿਆਣੇ
ਵਿਮਨ ਦਾ ਜਿਹੜਾ, ਉਹਦੇ ਵਾਸਤੇ ਜਿਹੜੇ ਉਹ ਆਪਣੇ ਆਪ ਕਾਰੋਬਾਰ ਚਲਾਉਂਦੇ ਨੇ, ਜਿਹਦੇ ਨਾਲ ਕਾਫੀ ਉਹਨਾਂ ਨੂੰ ਫਾਇਦਾ ਹੋਇਆ, ਉਹਨਾਂ ਵਿੱਚ ਮੈਂ ਹਿੱਸਾ ਲੈਣ ਲਈ ਆਇਆ। ਉਹ ਮੈਨੂੰ ਬਹੁਤ ਖੁਸ਼ੀ ਦੀ ਗੱਲ।
ਸਰ, ਕੀ ਕਹਿਣਾ ਚਾਹੀਦਾ ਸਰਕਾਰ ਵੱਲੋਂ ਜਿਹੜਾ ਹੈਗਾ ਵੂਮਨ ਇੰਪਾਵਰਮੈਂਟ ਤੇ ਕੀ ਕੀਤਾ ਜਾ ਰਿਹਾ ਹੈਗਾ, ਵੀ ਹੋਰ ਵੀ ਵੱਧ ਤੋਂ ਵੱਧ ਜਿਵੇਂ ਸੈਲਫ ਹੈਲਪ ਗਰੁੱਪ ਵੀ ਚਲਾਏ ਜਾਂਦੇ ਨੇ, ਹੋਰ ਕੀ ਕੀਤਾ ਜਾ ਰਿਹਾ ਹੈਗਾ ਵੀ ਕੀ
ਆ, ਮੈਂ ਇਹਨਾਂ ਨਾਲ ਅੱਜ ਇੱਕ ਪਹਿਲੇ ਦਿਨ ਆ ਕੇ ਆ ਇਹਦੇ ਵਿੱਚ ਸ਼ਾਮਲ ਹੋ ਰਿਹਾ। ਜੋ ਗੱਲਬਾਤ ਦੱਸਣਗੇ, ਜੋ ਸਰਕਾਰ ਦਾ ਬਣਦਾ ਫਰਜ਼ ਅਸੀਂ ਨਿਭਾਵਾਂਗੇ।
ਤੇ ਸਰ, ਦੂਸਰਾ ਜਿਹੜਾ ਚੰਡੀਗੜ੍ਹ ਦੇ ਵਿੱਚ ਮੇਅਰ ਨੂੰ ਲੈ ਕੇ ਕੱਲ ਵੀ ਜਿਹੜਾ ਪ੍ਰਦਰਸ਼ਨ ਸੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਨਾਲ ਬੀਜੇਪੀ ਕਰ ਰਹੀ ਹੈ ਉਹਦੇ ਬਾਰੇ?
ਤੁਸੀਂ ਪ੍ਰੈਸ ਵਾਲੇ ਸੱਜਣੋ ਆਪ ਜਾਣਦੇ ਹੋ ਕਿ ਅ, ਐਡਾ ਵੱਡਾ ਕਦੇ ਵੀ ਅ, ਜਿਹੜਾ ਲੋਕਤੰਤਰ ਵਿੱਚ ਨਹੀਂ ਹੋਇਆ ਕਿ ਜਿਹੜੀਆਂ ਵੋਟਾਂ ਕੋਈ ਨਿਸ਼ਾਨ ਲਾ ਕੇ ਬਦਲ ਦਿੱਤੀਆਂ ਜਾਣ। ਇੱਕ ਪਾਸੇ ਵੀਹ ਹੈ, ਇੱਕ ਪਾਸੇ ਚੌਦਾਂ ਲੋਕ ਨੇ ਸ਼ਾਇਦ, ਤਾਂ ਉਧਰਲੇ ਪਾਸੇ ਤਾਂ ਉਹਨਾਂ ਦਾ ਇੱਕ ਵੱਧ ਗਿਆ, ਇਧਰਲੇ ਪਾਸੇ ਅੱਠ ਘਟਾ ਦਿੱਤੇ ਗਏ ਆ। ਸੋ ਬਹੁਤ ਮਾੜੀ ਗੱਲ ਹੈ ਲੋਕਤੰਤਰ ਵਿੱਚ, ਜਿਹਦੇ ਨਾਲ ਲੋਕਾਂ ਦਾ ਵਿਸ਼ਵਾਸ ਉੱਠਣ ਲੱਗ ਜਾਂਦਾ ਹੈ। ਜਿਹਨੂੰ ਲੋਕ ਬਣਾਉਣਾ ਚਾਹਣ, ਉਸ ਨੂੰ ਬਣਾ ਦੇਣਾ ਚਾਹੀਦਾ।
ਅੱਤਵਾਦੀ ਪੰਨੂ ਵੱਲੋਂ ਅਮਰੀਕਾ ਜਨਮਤ ਸੰਗ੍ਰਹਿ ਕਰਾਇਆ ਗਿਆ ਰੈਫਰੈਂਡਮ, ਤੁਹਾਨੂੰ ਲੱਗਦਾ ਕਿ ਬਾਬਾ ਤੋਂ ਪਹਿਲਾਂ ਧਮਕੀ ਦਿੱਤੀ ਸੀ ਉਹਨਾਂ ਨੇ, ਉਸਨੇ ਕਿ ਕਿਹੋ ਜਿਹੇ ਅਨਸਰਾਂ ਖਿਲਾਫ ਕਾਰਵਾਈ ਖਤਮ ਹੋਈ?
ਮੇਰਾ ਮੇਰਾ ਮਹਿਕਮਾ ਖੇਤੀਬਾੜੀ ਹੈ, ਉਸ ਬਾਰੇ ਤੁਸੀਂ ਗੱਲਬਾਤ ਕਰਨੀ ਹੈ।
ਫਸਲ ਜਿਹੜੀ ਖਰਾਬ ਹੋਈ ਹੈ ਹੁਣ ਪਿੱਛੇ ਜੇ ਗੜੇਮਾਰੀ,
ਗੜੇ ਮਾਰੀ ਉਸ ਉਸ ਨੂੰ ਲੈ ਕੇ।
ਸਰ
ਆ ਬਾਈ ਜੀ, ਉਹਦਾ ਜਿਹੜਾ ਜਿਹੜਾ ਅਸੀਂ ਪਟਵਾਰੀਆਂ ਕੋਲੋਂ ਗਰਦੌਰੀਆਂ ਕਰਾ ਕੇ ਪਤਾ ਕਰਦੇ ਹਾਂ ਜੋ ਨੁਕਸਾਨ ਹੋਇਆ।
ਸਰ ਜਵਾਬ ਕੈਮਰਾ ਫੇਸ। ਜੀ ਸਰ, ਜੀ ਸਰ।
ਪਹਿਲਾਂ ਵੀ ਸਰਕਾਰ ਨਾਲ ਰਹੀ ਹੈ, ਹੁਣ ਵੀ ਰਵਾਂਗੇ। ਭਗਵੰਤ ਮਾਨ ਹੋਰਾਂ ਦਾ ਇਹ ਕਿਸਾਨਾਂ ਨੂੰ ਵਿਸ਼ਵਾਸ ਹੈ।
ਸਰ, ਇੱਕ ਸੀਐਮ ਸਾਹਿਬ ਨੇ ਐਲਾਨ ਕੀਤਾ ਸੀ ਕਿ ਨਹਿਰੀ ਪਾਣੀ ਜਿਹੜਾ ਉਹ ਲੋਕਾਂ ਦੇ ਖੇਤਾਂ ਤੱਕ ਪਹੁੰਚਾਇਆ ਜਾਵੇਗਾ, ਸੋ ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਪ੍ਰਬੰਧ?
ਮੰਤਰੀ ਸਰ, ਕੈਮਰਾ ਕੈਮਰਾ ਫੇਸ ਜੀ ਇੱਧਰ।
ਜਿਹੜਾ ਪਿਛਲੇ ਸਾਲਾਂ ਦੇ ਅ, ਪਿਛਲੇ ਸਾਲਾਂ ਨਾਲੋਂ ਇਸ- ਇਸ ਵਾਰ ਜਿਹੜਾ ਟੇਲ ਐਂਡ ਏਰੀਆ ਗਿਣੇ, ਉੱਥੋਂ ਤੱਕ ਪਾਣੀ ਪਹੁੰਚਾਇਆ ਗਿਆ, ਸੋਹਣੀਆਂ ਫਸਲਾਂ ਹੋਈਆਂ, ਜਿਹਦਾ ਜਿੱਥੇ ਨਹਿਰਾਂ ਦੀ ਸਫਾਈ ਵੇਲੇ ਨਾਲ ਕੀਤੀ ਗਈ ਹੈ, ਧਿਆਨ ਕੀਤਾ ਗਿਆ, ਪਾਣੀ ਦੀ ਵੰਡ ਸਹੀ ਕੀਤੀ ਗਈ।
ਜੀ
ਠੀਕ ਹੈ, ਧੰਨਵਾਦ ਜੀ ਬਹੁਤ।